ਜਿਹਦੇ ਵਿੱਚ ਪੰਜਾਬ 35-40 ਸਾਲ ਸੜਿਆ, ਜਿਹਦੇ ਵਿੱਚ ਪੰਜਾਬ ਦਾ 2 ਲੱਖ ਮੁੰਡਾ ਮਾਰਿਆ ਗਿਆ, ਤਾਂ ਉਸ ਦੁਖਾਂਤ ਦੇ ਲਈ ਉਹਨੂੰ ਲੱਗਦਾ ਸੀਗਾ ਕਿ ਇੰਦਰਾ ਗਾਂਧੀ ਵਰਗੀ ਔਰਤ ਹੈ ਜਿਹੜੀ ਉਹ ਜ਼ਿੰਮੇਵਾਰ ਹੈ। ਜੇ ਉਸ ਦਾ ਖਾਤਮਾ ਹੁੰਦਾ ਕਿਸੇ ਵੀ ਤਰੀਕੇ ਨਾਲ, ਤਾਂ ਮੈਨੂੰ ਇਸ ਗੱਲ ਤੇ ਕੋਈ ਅਫਸੋਸ ਨਹੀਂ। ਇਹ ਪਾਸ਼ ਨੇ ਕਿਹਾ, ਜਦੋਂ ਪਾਸ਼ ਦੋ ਵਾਰ ਜੇਲ੍ਹ 'ਚ ਗਿਆ, ਜੇ ਉਹ ਕਾਂਗਰਸ ਨਾਲ ਰਲਿਆ ਹੁੰਦਾ, ਸੱਤਾ ਨਾਲ ਰਲਿਆ ਹੁੰਦਾ, ਸਟੇਟ ਨਾਲ ਰਲਿਆ ਹੁੰਦਾ, ਕਿਸੇ ਹੋਰ ਨਾਲ ਰਲਿਆ ਹੁੰਦਾ, ਪੁਲਿਸ ਦੇ ਨਾਲ, ਤਾਂ 70 72ਵਿਆਂ ਦੇ ਵਿੱਚ ਉਹਨੇ ਜੇਲ੍ਹ ਕੱਟੀ, 1975 ਦੀ ਐਮਰਜੈਂਸੀ ਦੇ ਵਿੱਚ ਉਹਨੇ ਜੇਲ੍ਹ ਕੱਟੀ। ਤਾਂ ਜਿਹੜੇ ਬੰਦੇ ਸੱਤਾ ਨਾਲ ਰਲੇ ਹੁੰਦੇ ਨੇ, ਉਹ ਕਦੇ ਜੇਲ੍ਹਾਂ ਨਹੀਂ ਕੱਟਦੇ ਹੁੰਦੇ।
ਮਿੱਤਰ ਪਿਆਰਿਓ, ਆਪਣੇ ਪਿੱਛੇ ਉਹ ਮੋਟਰ ਹੈ ਜਿੱਥੇ ਅਵਤਾਰ ਪਾਸ਼ ਦਾ ਕਤਲ ਕੀਤਾ ਗਿਆ ਸੀ ਔਰ ਅੱਜ ਆਪਾਂ ਉਹਨਾਂ ਤਮਾਮ ਸਵਾਲਾਂ ਤੇ ਸਾਡੇ ਨਾਲ ਤੁਹਾਡੇ ਜਾਣੇ ਪਛਾਣੇ ਚਿਹਰੇ ਸੁਖਵਿੰਦਰ ਪੱਪੀ ਜੀ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਜਿਹੜੇ ਸਵਾਲ ਪਾਸ਼ ਦੇ ਉੱਪਰ ਪਿਛਲੇ ਦਿਨਾਂ ਤੋਂ ਚੁੱਕੇ ਜਾ ਰਹੇ ਨੇ ਔਰ ਬਹੁਤ ਵੱਡਾ ਵਿਵਾਦ ਪਾਸ਼ ਬਾਰੇ ਜਿਹੜਾ ਹੈ ਉਹ ਭਖਣਾ ਸ਼ੁਰੂ ਹੋਇਆ। ਆਪਾਂ ਗੱਲ ਕਰਦੇ ਹਾਂ। ਸੁਖਵਿੰਦਰ ਜੀ, welcome.
ਬਹੁਤ ਸ਼ੁਕਰੀਆ ਜੀ ਬਖਸ਼ੀਸ਼ ਜੀ, ਬਹੁਤ ਸ਼ੁਕਰੀਆ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਪਿਛਲੇ ਦਿਨਾਂ ਤੋਂ ਅਵਤਾਰ ਪਾਸ਼ ਬਾਰੇ ਇਹ ਕਿਹਾ ਜਾ ਰਿਹਾ ਕਿ ਅਵਤਾਰ ਪਾਸ਼ ਸੀਗੇ ਜਿਹੜੇ ਜਦੋਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ, ਆਪਰੇਸ਼ਨ ਬਲੂ ਸਟਾਰ ਹੁੰਦਾ, ਤਾਂ ਉਹਨਾਂ ਨੇ ਉਹਨੂੰ ਠੀਕ ਕਿਹਾ ਸੀ। ਕੁਝ ਲੋਕ ਸੋਸ਼ਲ ਮੀਡੀਆ ਤੇ, ਕੁਝ ਚੈਨਲਾਂ ਤੇ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ, ਇਹਦੇ ਵਿੱਚ ਕਿੰਨਾ ਕੁ ਸੱਚ ਹੈ?
ਇਹ ਬਿਲਕੁਲ ਝੂਠ ਹੈ, ਕਿਉਂਕਿ ਪਾਸ਼ ਦੀਆਂ ਲਿਖਤਾਂ ਸਾਡੇ ਕੋਲੇ ਮੌਜੂਦ ਨੇ। ਕਿਸੇ ਬੰਦੇ ਕੋਲੇ ਇਹ ਲਿਖਤ ਮੌਜੂਦ ਨਹੀਂ ਹੈ ਕਿ ਪਾਸ਼ ਨੇ ਕਿਹਾ ਹੋਵੇ, ਪਾਸ਼ ਨੇ ਆਪਣੀ ਕਵਿਤਾ 'ਚ ਕਿਹਾ ਹੋਵੇ, ਪਾਸ਼ ਨੇ ਕਿਸੇ ਆਰਟੀਕਲ 'ਚ ਕਿਹਾ ਹੋਵੇ, ਪਾਸ਼ ਨੇ ਕਿਸੇ ਸਟੇਟਮੈਂਟ 'ਚ ਕਿਹਾ ਹੋਵੇ। ਲੇਕਿਨ ਸਾਡੇ ਕੋਲੇ ਕੁਝ ਇਹੋ ਜਿਹੀਆਂ ਲਿਖਤਾਂ ਮੌਜੂਦ ਨੇ। ਜਦੋਂ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ, ਹਮਲੇ ਤੋਂ ਬਾਅਦ ਪਾਸ਼ ਅਮਰੀਕਾ ਦੇ ਵਿੱਚੋਂ ਇੱਕ ਪੇਪਰ ਕੱਢਦਾ ਸੀ ਉਹਨਾਂ ਦਿਨਾਂ ਦੇ ਵਿੱਚ, ਉਹਦਾ ਨਾਂ ਸੀਗਾ ਐਂਟੀ 47, ਕਿਉਂਕਿ ਅਮਰੀਕਾ ਦੇ ਵਿੱਚ ਉਹਨੇ ਇੱਕ ਫਰੰਟ ਬਣਾਇਆ ਸੀ, ਐਂਟੀ 47 ਫਰੰਟ। ਉਹ ਜਿਹੜਾ ਮੈਗਜ਼ੀਨ ਸੀ, ਪੇਪਰ ਸੀ, ਉਹ ਉਸ ਫਰੰਟ ਦਾ ਪ੍ਰਤੀਨਿਧ ਪੇਪਰ ਸੀ, ਐਂਟੀ 47 ਉਹਦਾ ਨਾਂ ਸੀ। ਉਹਦੇ ਵਿੱਚ ਉਹਦੀਆਂ ਲਿਖਤਾਂ ਨੇ, ਉਹਦੇ ਵਿੱਚ ਇੱਕ ਉਹਦੀ ਲਿਖਤ ਹੈਗੀ ਹੈ, ਉਹ ਲਿਖਤ ਉਸ ਵੇਲੇ ਦੀ ਹੈ ਜਦੋਂ ਇਹ ਕਿਹਾ ਗਿਆ, ਇੰਦਰਾ ਗਾਂਧੀ ਨੇ ਫੈਸਲਾ ਕੀਤਾ ਕਿ ਹਰਮੰਦਰ ਸਾਹਿਬ ਨੂੰ ਆਪਾਂ ਨੇ ਦੁਬਾਰਾ, ਅਕਾਲ ਤਖਤ ਸਾਹਿਬ ਨੂੰ ਆਪਾਂ ਨੇ ਦੁਬਾਰਾ ਬਣਾਉਣਾ ਹੈ, ਕਿਉਂਕਿ ਉਹਦੇ ਜਿਹੜੇ ਸਲਾਹਕਾਰ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਬਹੁਤ ਵੱਡਾ ਇੱਕ ਨੁਕਸਾਨ ਕਰ ਚੁੱਕੇ ਹੋ, ਬਹੁਤ ਵੱਡਾ ਤੁਸੀਂ ਇੱਕ ਜਿਹੜਾ ਹੈਗਾ ਉਹ ਇੱਕ ਤਰੀਕੇ ਨਾਲ ਪੰਜਾਬ ਨਾਲ, ਸਿੱਖੀ ਨਾਲ ਤੁਸੀਂ ਇੱਕ ਪੰਗਾ ਲੈ ਚੁੱਕੇ ਹੋ। ਸੋ ਇਹਦੇ ਲਈ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਦੁਬਾਰਾ ਜਿਹੜੀ ਆ ਉਸਾਰੀ ਕਰਨੀ ਚਾਹੀਦੀ ਹੈ। ਤਾਂ ਉਸ ਵੇਲੇ ਪਾਸ਼ ਨੇ ਕਿਹਾ ਸੀ, ਇਹ ਲਿਖਤ ਸਾਡੇ ਕੋਲੇ ਮੌਜੂਦ ਹੈ ਕਿ ਅਕਾਲ ਤਖਤ ਸਾਹਿਬ ਕੋਈ ਇੱਟਾਂ ਦੀ ਇਮਾਰਤ ਨਹੀਂ ਹੈ, ਇਹ ਸਿੱਖਾਂ ਦੀ ਆਸਥਾ ਦਾ ਬਹੁਤ ਵੱਡਾ ਕੇਂਦਰ ਹੈ।
ਇਹ ਪੰਜਾਬੀਆਂ ਦੀ, ਸਗੋਂ ਹਿੰਦੁਸਤਾਨ ਦੇ ਲੋਕਾਂ ਦੀ ਆਸਥਾ ਦਾ ਬਹੁਤ ਵੱਡਾ ਕੇਂਦਰ ਹੈ। ਔਰ ਤੁਸੀਂ ਅਕਾਲ ਤਖਤ ਸਾਹਿਬ ਨੂੰ ਬਣਾ ਵੀ ਲਓਗੇ ਦੁਬਾਰਾ, ਲੇਕਿਨ ਤੁਸੀਂ ਉਹਨਾਂ ਹਜ਼ਾਰਾਂ ਮੁੰਡਿਆਂ ਦਾ ਕੀ ਕਰੋਗੇ ਜਿਹੜੇ ਇਸ ਸਦਮੇ ਦੇ ਵਿੱਚ, ਜਿਹੜੇ ਇਸ ਸਾਰੀ ਲੜਾਈ ਦੇ ਵਿੱਚ ਮਾਰੇ ਗਏ? ਸੋ ਸਾਡੇ ਕੋਲ ਇਹੋ ਜਿਹੀਆਂ ਲਿਖਤਾਂ ਮੌਜੂਦ ਨੇ ਜਿਹਦੇ ਵਿੱਚ ਪਾਸ਼ ਨੇ ਅਕਾਲ ਤਖਤ ਸਾਹਿਬ ਦੇ ਉੱਤੇ, ਹਰਿਮੰਦਰ ਸਾਹਿਬ ਦੇ ਉੱਤੇ ਹਮਲੇ ਨੂੰ ਹੈ ਜਿਹੜਾ ਉਹਦੀ ਨਿੰਦਾ ਕੀਤੀ ਹੈ ਤੇ ਉਹਨੂੰ ਰੱਦ ਕੀਤਾ ਹੈ।
ਫਿਰ ਇਹ ਜਿਹੜਾ ਪ੍ਰਚਾਰ ਹੋ ਰਿਹਾ ਹੈ ਸੁਖਵਿੰਦਰ ਜੀ ਕਿ ਅਵਤਾਰ ਪਾਸ਼ ਨੇ ਦਰਬਾਰ ਸਾਹਿਬ ਤੇ ਹਮਲੇ ਨੂੰ ਠੀਕ ਕਿਹਾ ਸੀ, ਇਹ ਪ੍ਰਚਾਰ ਕਿਉਂ ਤੇ ਕੌਣ ਕਰ ਰਹੇ ਨੇ?
ਜ਼ਿਆਦਾ ਇੱਕ ਜਿਹੜੀ ਖਾਲਿਸਤਾਨੀਆਂ ਦੀ ਲੌਬੀ ਹੈ, ਉਹ ਪਿਛਲੇ ਸਮੇਂ ਤੋਂ ਉਹਨਾਂ ਨੇ ਇੱਕ ਪ੍ਰਾਪੇਗੰਡਾ ਸ਼ੁਰੂ ਕੀਤਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਪਾਸ਼ ਹੈ, ਪੰਜਾਬੀ ਦਾ ਹੀ ਨਹੀਂ ਸਗੋਂ ਮੈਂ ਸਮਝਦਾ ਕਿ ਹਿੰਦੁਸਤਾਨ ਦਾ ਬਹੁਤ ਵੱਡਾ ਸ਼ਾਇਰ ਹੈ, ਬਹੁਤ ਵੱਡਾ ਸ਼ਾਇਰ ਹੀ ਨਹੀਂ, ਇੱਕ ਬਹੁਤ ਵੱਡਾ ਚਿੰਤਕ ਹੈ ਔਰ ਇੱਕ ਖਾਸ ਤਰ੍ਹਾਂ ਦੀ ਜਿਹੜੀ ਲੈਫਟ ਮੂਵਮੈਂਟ ਹੈ ਸਾਡੀ, ਉਹਨੂੰ ਉਹ ਰੀਪ੍ਰਜ਼ੈਂਟ ਕਰਦਾ ਹੈ। ਸੋ ਉਸ ਮੂਵਮੈਂਟ ਦੇ ਨਾਲ ਜਿਹੜੀ ਉਹਨਾਂ ਦੀ ਲੜਾਈ ਹੈ ਖਾਲਿਸਤਾਨੀ ਲਹਿਰ ਦੀ, ਉਸ ਨੂੰ ਲੜਾਈ ਨੂੰ ਉਹ ਇਸ ਤਰੀਕੇ ਨਾਲ ਪਾਸ਼ ਰਾਹੀਂ ਲੜਨਾ ਚਾਹੁੰਦੇ ਹੈ, ਪਾਸ਼ ਨੂੰ ਬਦਨਾਮ ਕਰਨਾ ਚਾਹੁੰਦੇ ਹੈ, ਪਾਸ਼ ਦੀ ਕਵਿਤਾ ਨੂੰ ਨਿਵਿਆਉਣਾ ਚਾਹੁੰਦੇ ਹੈ, ਪਾਸ਼ ਦੀਆਂ ਜਿਹੜੀਆਂ ਕਹੀਆਂ ਹੋਈਆਂ ਗੱਲਾਂ ਨੇ, ਉਹਦਾ ਥਾਟ ਹੈ, ਉਹਦੀ ਆਈਡੀਓਲੋਜੀ ਹੈ, ਉਹਦੀ ਫਿਲਾਸਫੀ ਹੈ, ਉਹਨੂੰ ਰੱਦ ਕਰਨਾ ਚਾਹੁੰਦੇ ਨੇ। ਸੋ ਲਗਾਤਾਰ ਇੱਕ ਜਿਹੜਾ ਅਟੈਕ ਹੈ ਸੋਸ਼ਲ ਮੀਡੀਆ ਰਾਹੀਂ, ਲਿਖਤਾਂ ਰਾਹੀਂ, ਪ੍ਰਚਾਰ ਰਾਹੀਂ, ਬੋਲ ਕੇ, ਲਿਖ ਕੇ, ਉਹ ਲੰਮੇ ਸਮੇਂ ਤੋਂ ਜਿਹੜਾ ਆ ਰਿਹਾ ਹੈ। ਇਹ ਲੌਬੀ ਆ ਜਿਹੜੀ ਖਾਸ ਕਰਕੇ ਕਰ ਰਹੀ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਪੇਡ ਚੈਨਲ ਨੇ, ਉਹਨਾਂ ਦੁਆਰਾ ਇਹ ਜਿਹੜਾ ਭਰਮ ਹੈ, ਝੂਠ ਹੈ, ਉਹ ਫੈਲਾਇਆ ਜਾ ਰਿਹਾ ਹੈ।
ਪਰ ਜਿਹੜਾ ਅਵਤਾਰ ਪਾਸ਼ ਹੈ, ਉਹਦੀ ਪੂਰੀਆਂ ਲਿਖਤਾਂ ਜਦ ਆਪਾਂ ਪੜ੍ਹਦੇ ਹਾਂ ਤਾਂ ਉਹ ਜਿਹੜਾ ਕਿਰਤੀ ਵਰਗ ਹੈ, ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਬੇਰੁਜ਼ਗਾਰ ਨੌਜਵਾਨ ਹੈ, ਤੰਗ ਲੋਕ ਨੇ, ਪੂਰੀਆਂ ਲਿਖਤਾਂ ਉਹਨਾਂ ਦੇ ਪੱਖ 'ਚ ਨੇ। ਤਾਂ ਪਾਸ਼ ਦੀਆਂ ਇਹਨਾਂ ਲਿਖਤਾਂ ਤੋਂ ਕਿਸੇ ਨੂੰ ਕੀ ਢਿੱਡ ਪੀੜ ਹੈ? ਮਤਲਬ ਜਿਹੜੀ ਗੱਲ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕੀਤੀ ਹੈ, ਗਰੀਬ ਗੁਰਬੇ ਦੇ ਹੱਕ 'ਚ ਖੜਨ ਦੀ ਗੱਲ ਕੀਤੀ ਹੈ, ਲੁੱਟੇ ਜਾ ਰਹੇ ਲੋਕਾਂ ਦੇ ਹੱਕ 'ਚ ਖੜਨ ਦੀ ਗੱਲ ਕੀਤੀ ਹੈ, ਮਲਕ ਭਾਗੂਆਂ ਦੇ ਖਿਲਾਫ ਆਵਾਜ਼ ਉਠਾਉਣ ਦੀ ਗੱਲ ਸਾਡੇ ਗੁਰੂ ਸਾਹਿਬਾਨਾਂ ਨੇ ਕੀਤੀ ਹੈ, ਉਹੀ ਗੱਲ ਆਪਦੀਆਂ ਲਿਖਤਾਂ 'ਚ ਪਾਸ਼ ਨੇ ਵੀ ਕੀਤੀ ਹੈ। ਤਾਂ ਫਿਰ ਪਾਸ਼ ਨਾਲ ਕਿਸੇ ਨੂੰ ਤਕਲੀਫ ਹੋ ਸਕਦੀ ਹੈ, ਪਾਸ਼ ਦੀਆਂ ਲਿਖਤਾਂ ਨਾਲ ਕੀ ਤਕਲੀਫ ਹੈ?
ਤਕਲੀਫ ਇਹ ਹੈ ਕਿ ਪਾਸ਼ ਇੱਕੋ ਇੱਕ ਪੰਜਾਬੀ ਦਾ ਕਵੀ ਹੈ ਜਿਹੜਾ ਕਿ ਰਾਜਨੀਤਿਕ ਕਵੀ ਹੈ, ਇੱਕ ਪੋਲੀਟੀਕਲ ਪੋਇਟ ਹੈ। ਪਾਸ਼ ਕੋਈ ਸਧਾਰਨ ਕਵੀ ਨਹੀਂ ਹੈਗਾ ਕਵਿਤਾ ਲਿਖਣ ਵਾਲਾ, ਕਿਸੇ ਨੇ ਬਿਰਖ ਬੂਟਿਆਂ ਤੇ ਕਵਿਤਾ ਲਿਖਤੀ। ਉਹ ਇੱਕ ਕਲਾਸ ਕੌਂਸ਼ੀਅਸ ਵਾਲਾ, ਜਿਹਨੂੰ ਰਾਜਨੀਤਿਕ ਚੇਤਨ ਵਾਲਾ ਕਵੀ ਹੈ। ਉਹਨੂੰ ਪਤਾ ਹੈ ਕਿ ਸਮਾਜ ਕੀ ਹੈ, ਧਰਮ ਕੀ ਹੈ, ਰਾਜਨੀਤੀ ਕੀ ਹੈ, ਇਹਦੀਆਂ ਲੇਅਰਸ ਕੀ ਨੇ। ਸੋ ਪਾਸ਼ ਦੀ ਜਿਹੜੀ ਬਹੁਤ ਵੱਡੀ ਸਿਆਣਪ ਹੈ, ਉਸ ਸਿਆਣਪ ਦੇ ਨਾਲ ਪ੍ਰੋਬਲਮ ਹੈ ਔਰ ਉਹਦਾ ਜਿਹੜਾ ਵਿਜ਼ਨ ਹੈ, ਜਿਹੜੇ ਵਿਜ਼ਨ ਨੂੰ ਲੈ ਕੇ ਮੈਂ ਇੱਕ ਗੱਲ ਪਹਿਲਾਂ ਵੀ ਕਈ ਵਾਰ ਕਹੀ ਹੈ ਕਿ ਅੱਜ ਤੁਸੀਂ ਦੇਖੋ ਕਿ ਹਿੰਦੁਸਤਾਨ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਦੇ ਹੋਸਟਲਾਂ ਦੇ ਵਿੱਚ ਪਾਸ਼ ਦੀ ਫੋਟੋ ਲੱਗੀ ਹੈ, ਉੱਥੇ ਉਹਦੀ ਕਵਿਤਾ ਲੱਗੀ ਹੈ। ਅੱਜ ਜਿੱਥੇ ਵੀ ਕਿਤੇ ਦੁਨੀਆ 'ਚ ਅੰਦੋਲਨ ਹੁੰਦਾ ਹੈ, ਅੰਦੋਲਨ ਉਹ ਆਦਿਵਾਸੀਆਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਔਰਤਾਂ ਦਾ, ਘੱਟ ਗਿਣਤੀਆਂ ਦਾ, ਤਾਂ ਉੱਥੇ ਪਾਸ਼ ਨੂੰ ਕੋਡ ਕੀਤਾ ਜਾਂਦਾ ਹੈ। ਸੋ ਪਾਸ਼ ਦੀ ਜਿਹੜੀ ਇਸ ਤਰ੍ਹਾਂ ਦੀ ਇੱਕ ਇੰਟਰਨੈਸ਼ਨਲ ਲੈਵਲ ਦੀ ਬੁਲੰਦੀ ਹੈ, ਉਹ ਉਹਨਾਂ ਲੋਕਾਂ ਨੂੰ ਪਚ ਨਹੀਂ ਰਹੀ। ਇਸ ਕਰਕੇ ਜਿਹੜਾ ਉਹ ਪਾਸ਼ ਦੀ ਲਗਾਤਾਰ ਜਿਹੜੀ ਵਿਰੋਧਤਾ ਹੈ, ਉਹ ਹੋ ਰਹੀ ਹੈ। ਮੈਂ ਇਹ ਵੀ ਕਹਿ ਦਿਆਂ ਕਿ ਪਾਸ਼ ਵਰਗਾ ਕਵੀ ਸਾਡੇ ਕੋਲੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਨਾ ਹੋਇਆ, ਨਾ ਹੋਣ ਦੀ ਮੂਹਰੇ ਸੰਭਾਵਨਾ ਹੈ। ਜੇ ਤੁਸੀਂ ਇਸ ਸਦੀ ਦੇ ਪੰਜ ਵੱਡੇ ਸ਼ਾਇਰਾਂ ਦੇ ਨਾਂ ਗਿਣਨੇ ਹੋਣ ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਪਾਸ਼ ਇੱਕ ਹੈ।
ਅੱਛਾ, ਪਾਸ਼ ਇਹ ਕਹਿੰਦਾ ਹੈ ਕਿ ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ, ਨਾ ਹੋਣਾ, ਤੜਫਦਾ ਸਭ ਕੁਝ ਸਹਿਣ ਕਰ ਜਾਣਾ। ਹੁਣ ਪਾਸ਼ ਦੀਆਂ ਇਹਨਾਂ ਲਿਖਤਾਂ ਤੋਂ ਕਿਸੇ ਨੂੰ ਕੀ ਤਕਲੀਫ ਹੋ ਸਕਦੀ?
ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਇਹ ਇੱਕ ਜਿਹੜੀ ਇੱਕ ਰਾਜਨੀਤਿਕ ਕਵੀ ਦੇ ਤੌਰ ਤੇ, ਇੱਕ ਵੱਡੇ ਚਿੰਤਕ ਕਵੀ ਦੇ ਤੌਰ ਤੇ, ਜਿਹੜਾ ਦੁਸ਼ਮਣ ਦੀ ਸਹੀ ਨਿਸ਼ਾਨਦੇਹੀ ਕਰਦਾ ਹੈ, ਜਿਹੜਾ ਸਾਨੂੰ ਦੱਸਦਾ ਕਿ ਸਾਡਾ ਦੁਸ਼ਮਣ ਹੈ ਕੌਣ ਹੈ। ਸੋ ਇਹ ਐਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਸਾਡੇ ਕਵੀਆਂ ਦੇ ਵਿੱਚੋਂ ਪਾਸ਼ ਹੈ। ਇਸ ਕਰਕੇ ਹੀ ਵਾਰ-ਵਾਰ ਜਿਹੜੀ ਉਹਦੀ ਵਿਰੋਧਤਾ ਉਹ ਸਾਡੇ ਸਾਹਮਣੇ ਆਉਂਦੀ ਹੈ।
ਇੱਕ ਸਵਾਲ ਹੋਰ ਬੜਾ ਭਖਵਾਂ, ਇੱਕ ਸਵਾਲ ਪਾਸ਼ ਤੇ ਇਹ ਉਠਾਇਆ ਜਾ ਰਿਹਾ ਹੈ ਕਿ ਜਦੋਂ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕੀਤਾ ਗਿਆ, ਉੱਥੇ ਦੰਗੇ ਕਰਵਾਏ ਗਏ, ਤਾਂ ਉਹਨੂੰ ਪਾਸ਼ ਨੇ ਠੀਕ ਕਿਹਾ ਸੀ। ਇਹਦੇ 'ਚ ਕੋਈ ਸੱਚ ਹੈ?
ਕਿਸੇ ਵੀ ਲੇਖਕ ਨੂੰ ਪਰਖਣਾ ਹੋਵੇ, ਦੇਖਣਾ ਹੋਵੇ, ਉਹਨੂੰ ਇਵੈਲੂਏਟ ਕਰਨਾ ਹੋਵੇ ਤਾਂ ਉਹਦੀ ਕਵਿਤਾ ਰਾਹੀਂ ਹੁੰਦਾ ਹੈ। ਕਿਸੇ ਵੀ ਰਚਨਾਕਾਰ ਦੀ ਇਵੈਲੂਏਸ਼ਨ ਉਸ ਦੀ ਰਚਨਾ ਨਾਲ ਹੁੰਦੀ ਹੈ। ਪਾਸ਼ ਨੇ ਕੀ ਲਿਖਿਆ? ਪਾਸ਼ ਦੀ ਕਵਿਤਾ ਹੈਗੀ ਬੇਦਖਲੀ ਲਈ ਬਿਨੈ ਪੱਤਰ, ਜਿਹਦੇ ਵਿੱਚ ਪਾਸ਼ ਇਹ ਗੱਲ ਕਹਿੰਦਾ ਹੈ ਕਿ ਮੈਂ ਉਸ ਪਾਇਲਟ ਦੀਆਂ ਅੱਖਾਂ 'ਚ ਰੜਕਦਾ ਭਾਰਤ ਹਾਂ। ਮੈਂ ਰੜਕਦਾ ਭਾਰਤ ਹਾਂ ਉਸ ਪਾਇਲਟ ਦੀਆਂ ਮੀਸਣੀਆਂ ਅੱਖਾਂ 'ਚ। ਜੇ ਉਸ ਦਾ ਆਪਣਾ ਕੋਈ ਨਿੱਜੀ ਭਾਰਤ ਹੈ ਤਾਂ ਮੇਰਾ ਨਾਂ ਹੁਣ ਇਸ ਵਿੱਚੋਂ ਕੱਟ ਦਿਓ। ਔਰ ਇਸੇ ਕਵਿਤਾ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੇ ਉੱਤੇ ਸਾਰੇ ਲੋਕ ਸ਼ੋਕ ਪ੍ਰਗਟ ਕਰ ਰਹੇ ਸੀ, ਦੁੱਖ ਪ੍ਰਗਟ ਕਰ ਰਹੇ ਸੀ, ਕਿਉਂਕਿ ਉਸ ਨੂੰ ਲੱਗਦਾ ਸੀਗਾ ਕਿ ਇੰਦਰਾ ਗਾਂਧੀ ਨੇ ਸਿੱਖੀ ਨਾਲ, ਸਿੱਖਾਂ ਨਾਲ, ਪੰਜਾਬ ਨਾਲ ਬਹੁਤ ਵੱਡੀ ਦੁਸ਼ਮਣੀ ਕੀਤੀ ਹੈ, ਤਾਂ ਉਸ ਵੇਲੇ ਉਹਨੇ ਕਿਹਾ ਸੀ ਕਿ ਜੇ ਇਸ ਦੇ ਸੋਗ ਵਿੱਚ ਸਾਰਾ ਦੇਸ਼ ਸ਼ਾਮਲ ਹੈ ਤਾਂ ਇਸ ਦੇਸ਼ ਵਿੱਚੋਂ ਮੇਰਾ ਨਾਂ ਕੱਟ ਦਿਓ। ਸੋ ਸਾਡੇ ਕੋਲ ਇਹੋ ਜਿਹੀਆਂ ਲਿਖਤਾਂ ਮੌਜੂਦ ਨੇ ਜਿਹਦੇ ਵਿੱਚ ਪਾਸ਼ ਨੇ ਦਿੱਲੀ ਦੰਗਿਆਂ ਦਾ, ਦਿੱਲੀ ਦੰਗਿਆਂ ਦੇ ਵਿੱਚ ਉਸ ਪਾਇਲਟ ਦਾ, ਰਜੇਸ਼ ਪਾਇਲਟ ਵਰਗੇ ਲੋਕਾਂ ਦਾ ਨਾਂ ਲੈ ਕੇ ਕਿਹਾ, ਜਿਨ੍ਹਾਂ ਦੇ ਉੱਤੇ ਕੇਸ ਅੱਜ ਤੱਕ ਚੱਲ ਰਹੇ ਆ।
ਮਤਲਬ ਜਦੋਂ ਇੰਦਰਾ ਗਾਂਧੀ ਦਾ ਕਤਲ ਕੀਤਾ ਗਿਆ ਤਾਂ ਅਵਤਾਰ ਪਾਸ਼ ਨੇ ਉੱਥੇ ਇਸ ਤਰ੍ਹਾਂ ਭਾਵਨਾ ਵਿਅਕਤ ਕੀਤੀ ਕਿ ਮੈਨੂੰ ਕੋਈ ਅਫਸੋਸ ਨਹੀਂ ਹੈ ਇਹਨੂੰ ਮਾਰਨ ਦਾ।
ਬਿਲਕੁਲ ਉਸਨੇ ਕਿਹਾ, ਇਹ ਤਾਂ ਲਿਖਤ ਹੈ, ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਤਾਂ ਸਾਰੀ ਉਹਦੀ ਕਵਿਤਾ ਦੇ ਵਿੱਚ ਦਰਜ ਹੈ। ਕਿਉਂਕਿ ਜਿੱਡਾ ਵੱਡਾ ਇਹ ਦੁਖਾਂਤ ਜਿਹੜਾ ਕਿ ਅੱਜ ਤੱਕ ਖਤਮ ਨਹੀਂ ਹੋਇਆ, ਪੰਜਾਬ ਨਾਲ ਇਹ ਵਾਪਰਿਆ, ਜਿਹਦੇ ਵਿੱਚ ਪੰਜਾਬ 35-40 ਸਾਲ ਸੜਿਆ, ਜਿਹਦੇ ਵਿੱਚ ਪੰਜਾਬ ਦਾ 2 ਲੱਖ ਮੁੰਡਾ ਮਾਰਿਆ ਗਿਆ, ਤਾਂ ਉਸ ਦੁਖਾਂਤ ਦੇ ਲਈ ਉਹਨੂੰ ਲੱਗਦਾ ਸੀਗਾ ਕਿ ਇੰਦਰਾ ਗਾਂਧੀ ਵਰਗੀ ਔਰਤ ਹੈ ਜਿਹੜੀ ਉਹ ਜ਼ਿੰਮੇਵਾਰ ਹੈ। ਜੇ ਉਸ ਦਾ ਖਾਤਮਾ ਹੁੰਦਾ ਕਿਸੇ ਵੀ ਤਰੀਕੇ ਨਾਲ, ਤਾਂ ਮੈਨੂੰ ਇਸ ਗੱਲ ਤੇ ਕੋਈ ਅਫਸੋਸ ਨਹੀਂ। ਇਹ ਪਾਸ਼ ਨੇ ਕਿਹਾ।
ਪਰ ਸੁਖਵਿੰਦਰ ਜੀ, ਇੱਕ ਸਵਾਲ ਇਹ ਉਠਾਇਆ ਜਾ ਰਿਹਾ ਵੀ ਪਾਸ਼ ਤਾਂ ਕਾਂਗਰਸ ਦੇ ਪੱਖ 'ਚ ਹੋ ਗਿਆ ਸੀ, ਪਾਸ਼ ਤਾਂ ਕਾਂਗਰਸ ਨਾਲ ਰਲ ਗਿਆ ਸੀ। ਕੁਝ ਲੋਕ ਇਦਾਂ ਦਾ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਨੇ।
ਪਰ ਉਹ ਇਹ ਗੱਲ ਭੁੱਲ ਜਾਂਦੇ ਨੇ ਕਿ ਕਾਂਗਰਸ ਦੀ ਸੱਤਾ ਸੈਂਟਰ ਦੇ ਵਿੱਚ ਸੀ, ਕਾਂਗਰਸ ਦੀ ਸੱਤਾ ਪੰਜਾਬ ਦੇ ਵਿੱਚ ਸੀ ਜਦੋਂ ਪਾਸ਼ ਦੋ ਵਾਰ ਜੇਲ੍ਹ 'ਚ ਗਿਆ। ਜੇ ਉਹ ਕਾਂਗਰਸ ਨਾਲ ਰਲਿਆ ਹੁੰਦਾ, ਸੱਤਾ ਨਾਲ ਰਲਿਆ ਹੁੰਦਾ, ਸਟੇਟ ਨਾਲ ਰਲਿਆ ਹੁੰਦਾ, ਕਿਸੇ ਹੋਰ ਨਾਲ ਰਲਿਆ ਹੁੰਦਾ ਪੁਲਿਸ ਦੇ ਨਾਲ, ਤਾਂ 70-72ਵਿਆਂ ਦੇ ਵਿੱਚ ਉਹਨੇ ਜੇਲ੍ਹ ਕੱਟੀ, 1975 ਦੀ ਐਮਰਜੈਂਸੀ ਦੇ ਵਿੱਚ ਉਹਨੇ ਜੇਲ੍ਹ ਕੱਟੀ। ਤਾਂ ਜਿਹੜੇ ਬੰਦੇ ਸੱਤਾ ਨਾਲ ਰਲੇ ਹੁੰਦੇ ਨੇ, ਉਹ ਕਦੇ ਜੇਲ੍ਹਾਂ ਨਹੀਂ ਕੱਟਦੇ ਹੁੰਦੇ। ਉਹਨੂੰ ਇੰਟਰੋਗੇਸ਼ਨ ਸੈਂਟਰਾਂ ਦਾ ਦਰਦ ਹੰਢਾਉਣਾ ਪਿਆ ਔਰ ਉਹਦੀ ਪੜ੍ਹਾਈ ਖਤਮ ਹੋਈ, ਉਹਦਾ ਕੈਰੀਅਰ ਖਤਮ ਹੋਇਆ, ਉਹਦਾ ਪਰਿਵਾਰ ਖਤਮ ਹੋਇਆ ਔਰ ਬਹੁਤ ਸਾਰਾ ਤਸ਼ੱਦਦ ਆ ਜਿਹੜਾ ਉਹ ਪਾਸ਼ ਦੇ ਪਰਿਵਾਰ ਦੇ ਉੱਤੇ ਹੋਇਆ, ਉਹਨਾਂ ਦਾ ਉਜਾੜਾ ਹੋਇਆ। ਤਾਂ ਸੱਤਾ ਨਾਲ ਰਲਿਆਂ ਬੰਦਿਆਂ ਦਾ ਕਦੇ ਉਜਾੜਾ ਨਹੀਂ ਹੁੰਦਾ। ਉਹਨਾਂ ਦੀਆਂ ਕੋਠੀਆਂ ਬਣਦੀਆਂ, ਉਹਨਾਂ ਦੀਆਂ ਕਾਰਾਂ ਆਉਂਦੀਆਂ, ਉਹਨਾਂ ਦੇ ਸਲਤਨਤਾਂ ਬਣਦੀਆਂ। ਸੋ ਪਾਸ਼ ਨੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲੀ ਇਹ ਚੀਜ਼ਾਂ ਪ੍ਰੂਵ ਕੀਤੀਆਂ ਨੇ ਕਿ ਮੈਂ ਸੱਤਾ ਦੇ ਖਿਲਾਫ ਹਾਂ, ਕਵਿਤਾ ਰਾਹੀਂ ਔਰ ਪ੍ਰੈਕਟੀਕਲੀ ਵੀ।
ਇੱਕ ਸਵਾਲ ਇਹ ਵੀ ਉਠਾਇਆ ਜਾਂਦਾ ਹੈ ਕਿ ਪਿਛਲੇ ਟਾਈਮ 'ਚ ਆ ਕੇ ਆਪਣੀ ਮੌਤ ਤੋਂ ਪਹਿਲਾਂ ਪਾਸ਼ ਨੇ ਆਪਣੀ ਕਵਿਤਾ ਬਦਲ ਦਿੱਤੀ ਸੀ, ਉਹ ਸਰਕਾਰ ਦੇ ਪੱਖ 'ਚ ਲਿਖਣ ਲੱਗ ਗਿਆ ਸੀ। ਐਦਾਂ ਦੀਆਂ ਗੱਲਾਂ ਵੀ ਕੁਝ ਲੋਕ ਚੁੱਕਦੇ ਨੇ।
ਸਾਰਿਆਂ ਤੋਂ ਜਿਹੜੀ ਉਹਦੀਆਂ ਲਾਸਟ ਕਵਿਤਾਵਾਂ ਨੇ, ਉਹਨਾਂ ਦੇ ਵਿੱਚ ਕਵਿਤਾ ਹੈਗੀ ਸਭ ਤੋਂ ਖਤਰਨਾਕ, ਜਿਹੜੀਆਂ ਲਾਸਟ ਦੇ ਵਿੱਚ ਛਪੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਉਸ ਤੋਂ ਬਿਹਤਰ ਪੰਜਾਬੀ ਦੀ ਇਸ ਸੱਤਾ ਨੂੰ ਚੈਲੰਜ ਕਰਨ ਵਾਲੀ ਕੋਈ ਕਵਿਤਾ ਹੈ। ਕੋਈ ਇੱਕ ਕਵਿਤਾ ਕੋਈ ਬੰਦਾ ਇਹ ਕੋਟ ਕਰਕੇ ਦੱਸੇ ਕਿ ਉਸ ਨੇ ਸੱਤਾ ਦੇ ਨਾਲ ਭਾਈਵਾਲੀ ਕਰ ਲਈ, ਨੇੜਤਾ ਕਰ ਲਈ। ਅਖੀਰ ਤੱਕ ਜਿਹੜੀਆਂ ਇਹ ਕਵਿਤਾਵਾਂ ਉਹਦੀਆਂ ਆਈਆਂ, ਮੈਂ ਸਮਝਦਾ ਕਿ ਮੈਂ ਰਸਤੇ 'ਚ ਗੱਲ ਕਰਦਾ ਸੀ ਦੋਸਤਾਂ ਨਾਲ ਕਿ ਪਾਸ਼ ਦੀ ਖੂਬਸੂਰਤੀ ਇਹ ਹੈ ਕਿ ਪਾਸ਼ ਆਖਰ ਦਮ ਤੱਕ, ਜਦੋਂ 70 ਤੋਂ ਲੈ ਕੇ 1988 23 ਮਾਰਚ ਤੱਕ ਜਦੋਂ ਉਹਦੀ ਸ਼ਹਾਦਤ ਹੁੰਦੀ ਹੈ ਇਸ ਜਗ੍ਹਾ ਤੇ ਜਿੱਥੇ ਆਪਾਂ ਖੜ੍ਹੇ ਹਾਂ, ਪਾਸ਼ ਦੀ ਟੋਨ ਇੱਕੋ ਰਹੀ ਹੈ। ਪਾਸ਼ ਦੀ ਟੋਨ 'ਚ ਫਰਕ ਨਹੀਂ ਪਿਆ। ਉਹਦੀਆਂ ਤਿੰਨ ਚਾਰ ਕਿਤਾਬਾਂ ਨੇ ਕਵਿਤਾ ਦੀਆਂ, ਉਹਦੀ ਟੋਨ ਹੈ ਜਿਹੜੀ ਬਿਲਕੁਲ ਉਹ pro people, pro country, pro Punjab ਰਹੀ ਹੈ। ਕੋਈ ਬੰਦਾ ਇਹ ਮਤਲਬ ਤੁਹਾਨੂੰ ਸਬੂਤ ਇਸ ਗੱਲ ਦਾ ਨਹੀਂ ਦੇ ਸਕਦਾ।
ਅੱਛਾ, ਪਾਸ਼ ਸਿਰਫ ਇੱਕ ਚਿੰਤਕ, ਇੱਕ ਸਾਹਿਤਕਾਰ, ਇੱਕ ਲਿਟਰੇਚਰ ਦੇ ਤੌਰ ਤੇ ਹੀ ਆਪਾਂ ਉਹਦੀ ਯੋਗਦਾਨ ਮੰਨਾਂਗੇ ਜਾਂ ਸਿੱਧੇ ਰੂਪ 'ਚ ਵੀ ਲੋਕਾਂ ਦੇ ਹੱਕਾਂ ਲਈ ਜਾਂ ਸਮਾਜ ਲਈ ਉਹਦਾ ਕੋਈ ਸਿੱਧੇ ਰੂਪ 'ਚ ਵੀ ਕੋਈ ਯੋਗਦਾਨ ਮੰਨ ਸਕਦੇ ਹਾਂ?
ਹਾਂ, ਪਾਸ਼ ਇੱਕ ਸਿਆਸੀ ਕਾਰਕੁਨ ਵੀ ਸੀਗਾ, ਇਹ ਗੱਲ ਸਾਨੂੰ ਮੰਨਣੀ ਚਾਹੀਦੀ ਹੈ, ਭਾਵੇਂ ਕਿ ਉਹ ਕਿਸੇ ਸਿਆਸੀ ਪਾਰਟੀ ਦੇ ਨਾਲ ਨਹੀਂ ਲਿਆ।
ਫਿਰ ਉਹਦੀ ਸਿਆਸਤ ਕੀ ਸੀ?
ਮੈਂ ਤੁਹਾਨੂੰ ਦੱਸਦਾ ਉਹਦੀ ਸਿਆਸਤ, ਕਿਉਂਕਿ ਉਸ ਵੇਲੇ ਦੀ 1970 ਦੀ ਜਿਹੜੀ ਨਕਸਲੀ ਲਹਿਰ ਹੈ, ਉਹਦੇ ਜਥੇਬੰਦਕ ਤਾਣੇ ਬਾਣੇ ਦੇ ਵਿੱਚ ਭਾਵੇਂ ਪਾਸ਼ ਸ਼ਾਮਲ ਨਹੀਂ ਸੀ, ਲੇਕਿਨ ਉਸ ਮੂਵਮੈਂਟ ਦੀ ਜਿਹੜੀ ਸਿਆਸੀ ਚੇਤਨਾ ਸੀ, ਉਸ ਨੂੰ ਪਾਸ਼ ਲੈ ਕੇ ਗਿਆ ਲੋਕਾਂ 'ਚ। ਇਸੇ ਕਰਕੇ ਉਹਨੂੰ ਜੇਲ੍ਹ ਹੋਈ, ਨਹੀਂ ਤਾਂ ਕਵਿਤਾ ਲਿਖਣ ਵਾਲੇ ਇੱਥੇ ਹਜ਼ਾਰਾਂ ਲੋਕ ਫਿਰਦੇ ਆ, ਕਿਹਨੂੰ ਜੇਲ੍ਹ ਹੁੰਦੀ ਹੈ? ਸਰਕਾਰ ਨੇ, ਸੱਤਾ ਨੇ, ਸਟੇਟ ਨੇ ਪਾਸ਼ ਨੂੰ ਇੱਕ ਸਿਆਸੀ ਕਾਰਕੁਨ ਮੰਨਿਆ। ਉਹਦੀਆਂ ਲਿਖਤਾਂ ਨੇ, ਉਹਨਾਂ ਦੇ ਵਿੱਚ ਵੀ ਉਹਦੀ ਸਿਆਸਤ ਹੈ ਜਿਹੜੀ ਉਹ ਝਲਕਦੀ ਹੈ ਔਰ ਉਹ ਮਾਰਕਸਵਾਦੀ ਸਿਆਸਤਦਾਨ ਸੀ, ਮਾਰਕਸਵਾਦੀ ਚਿੰਤਕ ਸੀ, ਮਾਰਕਸਵਾਦੀ ਰਾਈਟਰ ਸੀਗਾ, ਮਾਰਕਸਵਾਦੀ ਪੋਇਟ ਸੀ। ਇਸ ਕਰਕੇ ਜਿਹੜੀ ਉਹਦੀ ਸਿਆਸਤ ਹੈ, ਉਹ ਇੱਕ ਮਾਰਕਸਵਾਦੀ ਸਿਆਸਤ ਦੇ ਤੌਰ ਤੇ ਸਾਡੇ ਸਾਹਮਣੇ ਆਉਂਦੀ ਹੈ।
ਜੇਕਰ ਆਪਾਂ ਸੌਖੀ ਭਾਸ਼ਾ 'ਚ ਦੱਸੀਏ 2-4 ਮਿੰਟਾਂ ਦੇ ਵਿੱਚ, ਜਿਹੜੀ ਸਿਆਸਤ ਦੀ ਗੱਲ ਤੁਸੀਂ ਕਰ ਰਹੇ ਹੋ ਵੀ ਜਿਹੜੀ ਪਾਸ਼ ਦੀ ਸਿਆਸਤ ਸੀ ਜਾਂ ਜਿਹੜੀ ਨਕਸਲੀ ਲਹਿਰ ਦੀ ਸਿਆਸਤ ਸੀ, ਉਹ ਸਿਆਸਤ ਚਾਹੁੰਦੀ ਕੀ ਸੀ, ਕਰਨਾ ਕੀ ਚਾਹੁੰਦੀ ਸੀ?
ਚਾਹੁੰਦੀ ਤਾਂ ਉਹ ਇਹ ਲੋਕਾਂ ਦਾ ਰਾਜ ਹੀ ਸੀ, ਕਿਰਤੀਆਂ ਮਜ਼ਦੂਰਾਂ ਦਾ ਰਾਜ ਸੀ, ਲੇਕਿਨ ਉਹਦੀ ਪਹਿਲਾਂ ਵਾਲੇ ਜਿਹੜੇ ਮਾਰਕਸਵਾਦੀ ਸੀ ਉਹਨਾਂ ਦੇ ਨਾਲੋਂ ਫਰਕ ਸੀ, ਕਿਉਂਕਿ 1970 ਦੇ ਵਿੱਚ ਉਹਨੇ ਇਹ ਇੱਕ ਨਾਅਰਾ ਦਿੱਤਾ ਸੀਗਾ ਕਿ ਜਿਹੜੀ ਤਬਦੀਲੀ ਹੈ ਉਹ ਹਥਿਆਰਬੰਦ ਇਨਕਲਾਬ ਦੇ ਨਾਲ ਆਊਗੀ, ਹਥਿਆਰਾਂ ਨਾਲ ਆਊਗੀ। ਭਾਵੇਂ ਕਿ ਇਹਦੇ ਵਿੱਚ ਬਹੁਤ ਸਾਰੀਆਂ ਘਾਟਾਂ, ਕਮਜ਼ੋਰੀਆਂ, ਨਫੇ ਨੁਕਸਾਨ ਪਏ ਸੀ ਔਰ ਉਹ ਪੂਰਾ ਵੀ ਨਹੀਂ ਹੋਇਆ, ਲੇਕਿਨ ਜਿਹੜੀ ਉਸ ਵੇਲੇ ਦੀ ਸੱਤਾ, ਜਿਹੜੀ ਉਸ ਵੇਲੇ ਦੀ ਰਾਜਨੀਤੀ 70ਵਿਆਂ ਦੇ ਦੌਰਾਨ ਸਾਡੇ ਸਾਹਮਣੇ ਆਈ, ਪਾਸ਼ ਉਹਦਾ ਪ੍ਰਤੀਨਿਧ ਦੇ ਤੌਰ ਤੇ ਉਹ ਸਾਡੇ ਸਾਹਮਣੇ ਆਇਆ। ਭਾਵੇਂ ਕਿ ਉਹਦੇ ਪਾਸ਼ ਦੇ ਸੁਪਨੇ ਆ ਜਿਹੜੇ ਰਾਜਨੀਤਿਕ ਤੌਰ ਤੇ ਪੂਰੇ ਨਹੀਂ ਹੋਏ, ਪਰ ਜਿਹੜੀ ਇਹ ਵੀ ਨਹੀਂ ਕਹਿ ਸਕਦੇ ਕਿ ਉਹ ਰਾਜਨੀਤੀ ਜਾਂ ਉਹ ਵਿਚਾਰਧਾਰਾ ਅਪ੍ਰਸੰਗਿਕ ਹੋ ਗਈ। ਉਹ ਅੱਜ ਵੀ ਉਸ ਦੀ ਰੈਲੇਵੈਂਸ ਹੈ ਜਿਹੜੀ ਹੈ ਕਿਤੇ ਨਾ ਕਿਤੇ ਹੈਗੀ ਹੈ।
ਆਪਾਂ ਜੇ ਗੱਲ ਕਰੀਏ, ਮੈਂ ਥੋੜੀ ਝਾਤ ਇਹਦੇ ਤੇ ਪਾਉਣੀ ਚਾਹਾਂ ਤਾਂ ਤੁਹਾਨੂੰ ਜੇ ਜਾਣਕਾਰੀ ਹੈ ਤਾਂ ਇੱਥੇ ਜਦੋਂ ਉਹ ਘਟਨਾਕ੍ਰਮ ਵਾਪਰਿਆ ਸੀ ਤਾਂ ਉਸ ਟਾਈਮ ਪਾਸ਼ ਕਿਹੜੀ ਜਗ੍ਹਾ ਸੀ ਔਰ ਕਿੱਦਾਂ ਦਾ ਉਹ ਜਿਹੜਾ ਜਦੋਂ ਉਹਨਾਂ ਦਾ ਕਤਲ ਕੀਤਾ ਗਿਆ?
ਹਾਂ, ਇੱਥੇ ਬਹੁਤ ਸਾਰੇ ਦੋਸਤ ਖੜੇ ਆ ਜਿਹੜੇ ਉਸ ਵੇਲੇ ਮੌਜੂਦ ਸੀ। ਸੁੱਚਾ ਸਿੰਘ ਜੀ ਇੱਥੇ ਮੌਜੂਦ ਨੇ ਜਿਹੜੇ ਉਸ ਦਿਨ ਮੌਜੂਦ ਸੀ। ਇੱਥੇ ਜਿੱਥੇ ਆਪਾਂ ਖੜੇ ਆ, ਪਾਸ਼ ਹੋਰੀ ਇੱਥੇ ਮੋਟਰ ਚੱਲਦੀ ਸੀ, ਮੋਟਰ ਦੇ ਉੱਤੇ ਆਪਣੇ ਇੱਕ ਸਾਥੀ ਦੇ ਨਾਲ ਇੱਥੇ ਨਹਾਉਣ ਆਏ ਹੋਏ ਸੀਗੇ। ਤਿੰਨ ਸਾਥੀ ਸੀ। ਪਹਿਲਾਂ ਸੁੱਚਾ ਸਿੰਘ ਜੀ ਘਰੇ ਚਲੇ ਗਏ, ਉਹਨਾਂ ਦੇ ਮਾਸੀ ਦੇ ਬੇਟੇ ਹੈ। ਉਹਨਾਂ ਦੇ ਦੂਜੇ ਸਾਥੀ ਸੀ ਜਿਹੜੇ ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਨੇ, ਉਹ ਇੱਥੇ ਸੀ। ਆਹ ਜਿਹੜੀ ਸਾਹਮਣੇ ਜ਼ਮੀਨ ਜਿਹਦੇ ਵਿੱਚ ਝੋਨਾ ਲੱਗਿਆ ਹੋਇਆ, ਇੱਥੇ ਉਸ ਵੇਲੇ ਸਪੈਦੇ ਲੱਗੇ ਹੋਏ ਸੀ। ਤਾਂ ਜਿਨ੍ਹਾਂ ਲੋਕਾਂ ਨੇ ਪਾਸ਼ ਨੂੰ ਮਾਰਿਆ, ਉਹ ਸਪੈਦਿਆਂ ਵਾਲੇ ਪਾਸਿਓਂ ਇੱਧਰ ਦੀ ਆਏ ਨੇ। ਇੱਥੇ ਇੱਕ ਤਖਤਪੋਸ਼ ਪਿਆ ਸੀ, ਉਹ ਉੱਥੇ ਬੈਠੇ ਸੀ ਤੇ ਇੱਥੋਂ ਹੀ ਉਹਨਾਂ ਨੇ ਉਹਨੂੰ, ਪਾਸ਼ ਨੂੰ ਗੋਲੀਆਂ ਮਾਰੀਆਂ। ਤਕਰੀਬਨ ਇੱਥੇ ਜਾਂ ਇਸ ਜਗ੍ਹਾ ਦੇ ਉੱਤੇ ਪਾਸ਼ ਹੋਰੀ ਭੱਜੇ ਹੈਗੇ ਆਪਣੇ ਆਪ ਨੂੰ ਬਚਾਉਣ ਦੇ ਲਈ ਤੇ ਇੱਥੇ ਜਾ ਕੇ ਉਹਨਾਂ ਦੀ ਜਿਹੜੀ ਆ ਮੌਤ ਹੈ ਉਹ ਇਸ ਜਗ੍ਹਾ ਦੇ ਉੱਤੇ ਹੋ ਜਾਂਦੀ ਹੈ। ਔਰ ਬਹੁਤ ਸਾਰੇ ਦੋਸਤ ਉਹਨਾਂ ਦੇ ਇੱਕ ਜਿਹੜੇ ਸਾਂਝੀ ਨੇ ਉਹ ਵੀ ਇੱਥੇ ਮੌਜੂਦ ਨੇ, ਤੁਸੀਂ ਉਹਨਾਂ ਨੂੰ ਵੀ ਦਿਖਾਓ ਸਾਰੇ ਸਰੋਤਿਆਂ ਨੂੰ। ਤਾਂ ਇਹ ਜਿਹੜੀ ਘਟਨਾ ਹੈਗੀ ਹੈ, ਇਹ 23 ਮਾਰਚ 1988 ਵਾਲੇ ਦਿਨ ਸਵੇਰ ਦੇ ਤਕਰੀਬਨ 7:30 ਵਜੇ ਇਹ ਹੁੰਦੀ ਹੈ। ਉਸੇ ਦਿਨ ਹੀ ਪਾਸ਼ ਉਹਨਾਂ ਦੀ ਫਲਾਈਟ ਸੀ, ਉਹਨਾਂ ਨੇ ਜਾਣਾ ਸੀ।
ਸੁਖਵਿੰਦਰ ਜੀ, ਤੁਸੀਂ ਗੱਲ ਕੀਤੀ, ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਸੁਖਵਿੰਦਰ ਪੱਪੀ ਜੀ ਹੋਰਾਂ ਨੇ ਉਹ ਪੂਰੀ ਘਟਨਾਕ੍ਰਮ ਦੇ ਉੱਪਰ ਆਪਣਾ ਵਿਚਾਰ ਰੱਖਿਆ, ਜਿਹੜਾ ਪਿਛਲੇ ਦਿਨਾਂ ਤੋਂ ਇੱਕ ਵਰਤਾਂਤ ਸਿਰਜਿਆ ਜਾ ਰਿਹਾ, ਇੱਕ ਵਿਵਾਦ ਪਾਸ਼ ਦੇ ਨਾਲ ਬਣਾਇਆ ਜਾ ਰਿਹਾ ਵੀ ਪਾਸ਼ ਜਿਹੜਾ ਹੈ ਉਹਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਠੀਕ ਕਿਹਾ ਸੀ, ਦਿੱਲੀ ਸਿੱਖ ਦੰਗਿਆਂ ਨੂੰ ਨੇ ਠੀਕ ਕਹਿਤਾ ਸੀ, ਉਹ ਤਾਂ ਕਾਂਗਰਸ ਨਾਲ ਰਲ ਗਿਆ ਸੀ। ਇਸ ਤਰ੍ਹਾਂ ਦੇ ਜਿਹੜੇ ਝੂਠ, ਕੋਰੇ ਗੱਪ, ਗਪੌੜ ਸੰਖ, ਕੁਝ ਸੋ ਕਾਲਡ ਬਿਲਕੁਲ ਝੂਠੇ ਲੇਖਕ, ਸੋ ਕਾਲਡ ਮਤਲਬ ਮੈਂ ਕਹੂੰਗਾ ਕਿ ਸਿਰੇ ਦੇ ਦਕਿਆਨੂਸੀ ਬੰਦੇ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਸਮਾਜ ਨਾਲ ਕੋਈ ਸਰੋਕਾਰ ਨਹੀਂ ਹੈਗਾ, ਜਿਨ੍ਹਾਂ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ, ਸਿਰਫ ਉਹ ਚਾਰ ਬੰਦਿਆਂ ਦੀ ਵਾਹ ਵਾਹ ਖੱਟਣ ਦੇ ਲਈ ਆਪਣੇ ਮੂੰਹ ਚੋਂ ਇਹ ਗੰਦ ਖਿਲਾਰ ਰਹੇ ਨੇ। ਉਹਦਾ ਜਵਾਬ ਜਿਹੜਾ ਤੱਥਾਂ ਦੇ ਨਾਲ ਸੁਖਵਿੰਦਰ ਪੱਪੀ ਜੀ ਨੇ ਦਿੱਤਾ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।